ਹਾਂਜੀ ਕਿਸਾਨ ਵੀਰੋ, ਕਈ ਵਾਰ ਆਪਾਂ ਦੇਖਦੇ ਹਾਂ ਕਿ ਕਈ ਵਾਰ ਆਪਾਂ ਆਪਣੇ ਝੋਨੇ ਦੀ ਫਸਲ ਨੂੰ ਸਾਰੀਆਂ ਜਿਹੜੀਆਂ ਖਾਦਾਂ, ਜਿਹਦੇ ਵਿੱਚ ਪੋਟਾਸ਼, ਸੁਪਰ, ਜ਼ਿੰਕ ਆਪਾਂ ਪਾਉਣੇ ਆ, ਸਾਰੀਆਂ ਖਾਦਾਂ ਪੂਰੀ ਮਾਤਰਾ ਦੇ ਪਾਉਣ ਦੇ ਬਾਵਜੂਦ ਵੀ ਜਿਹੜਾ ਆਪਣਾ ਝੋਨਾ ਵਧੀਆ ਤਰੀਕੇ ਦੇ ਨਾਲ ਫੁਟਾਰ ਨਹੀਂ ਕਰਦਾ, ਚੰਗੀ ਝੋਨੇ ਦੀ ਗਰੋਥ ਨਹੀਂ ਹੁੰਦੀ, ਜਿਹਦੇ ਨਾਲ ਜਿਹੜਾ ਆਪਣਾ ਝਾੜ ਤੇ ਕਾਫੀ ਫਰਕ ਪੈਂਦਾ। ਤੇ ਇਹ ਤੇ ਪਿੱਛੇ ਕਿਸਾਨ ਵੀਰੋ ਕਾਰਨ ਕੀ ਹੁੰਦਾ ਹੈ ਕਿ ਆਪਾਂ ਸਾਰੀਆਂ ਖਾਦਾਂ ਦੇਣ ਦੇ ਬਾਵਜੂਦ ਵੀ ਆਪਣਾ ਜਿਹੜਾ ਝੋਨਾ ਚੰਗੀ ਫੁਟਾਰ ਨਹੀਂ ਕਰਦਾ? ਤੇ ਬਾਕੀ ਜਿਹੜੇ ਵੀਰ ਅੱਜ ਆਪਣੇ ਚੈਨਲ ਤੇ ਨਵੇਂ ਦੇਖ ਰਹੇ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਕਿਸਾਨ ਵੀਰੋ, ਜੇਕਰ ਆਪਾਂ ਦੇਖੀਏ ਤਾਂ ਜਿਹੜੇ ਆਪਣੇ ਪੰਜਾਬ ਦੀਆਂ ਬਹੁਤੀਆਂ ਜ਼ਮੀਨਾਂ ਦਾ ਜਿਹੜਾ ਪੀਐਚ ਲੈਵਲ ਜ਼ਿਆਦਾ ਹੈ, ਜਿਹਦੇ ਕਾਰਨ ਜੋ ਵੀ ਆਪਾਂ ਖਾਦਾਂ ਪਾਉਣੇ ਆ, ਚਾਹੇ ਡੀਏਪੀ ਪਾਉਣੇ ਆ, ਪੋਟਾਸ਼ ਪਾਉਣੇ ਆ, ਜ਼ਿੰਕ ਪਾਉਣੇ ਆ, ਉਹਨਾਂ ਦਾ ਜਿਹੜਾ ਕੁਝ ਕੁ ਪਰਸੈਂਟ ਹੀ ਜਿਹੜਾ ਆਪਣੀ ਜ਼ਮੀਨ ਦੇ ਵਿੱਚ ਜਿਹੜਾ ਆਪਣਾ ਝੋਨੇ ਨੂੰ ਜਿਹੜਾ ਆਪਾਂ ਨੂੰ ਅਵੇਲੇਬਲ ਹੁੰਦਾ ਹੈ, ਕਿਉਂਕਿ ਜਿੰਨਾ ਆਪਣਾ ਜ਼ਮੀਨ ਦਾ ਪੀਐਚ ਜ਼ਿਆਦਾ ਹੋਵੇਗਾ, ਓਨਾ ਹੀ ਜਿਹੜੀਆਂ ਆਪਣੀਆਂ ਜੋ ਵੀ ਆਪਾਂ ਪੌਸ਼ਟਿਕ ਤੱਤ ਦਿੰਦੇ ਆ, ਉਹਨਾਂ ਦਾ ਕੁਝ ਕੁ ਪਰਸੈਂਟ ਹੀ ਕਿਸਾਨ ਵੀਰੋ ਜਿਹੜਾ ਆਪਣੀ ਫਸਲ ਨੂੰ ਮਿਲਦਾ, ਜਿਹੜਾ ਬਾਕੀ ਜਿਹੜੇ ਤੱਤ ਆਪਣੀ ਜ਼ਮੀਨ ਦੇ ਵਿੱਚ ਫਿਕਸ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਇਹਨਾਂ ਨੂੰ ਜਿਹੜਾ ਪੀਐਚ ਲੈਵਲ ਨੂੰ ਘੱਟ ਕਰਨ ਵਾਸਤੇ ਆਪਾਂ ਅੱਜ ਤੁਹਾਡੇ ਨਾਲ ਇੱਕ ਸਸਤਾ ਤੇ ਸੌਖਾ ਜਿਹਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਿਹੜਾ ਕਿ ਆਪਣਾ ਸਸਤਾ ਤੇ ਕਿਸੇ ਵੀ ਆਪਾਂ ਨੂੰ ਕੋਈ ਕੈਮੀਕਲ ਆਪਣੀ ਫਸਲ ਦੇ ਵਿੱਚ ਪਾਉਣ ਦੀ ਜ਼ਰੂਰਤ ਨਹੀਂ ਹੈ। ਜਿੰਨੇ ਵੀ ਆਪਣੇ ਜਿਹੜੇ ਜ਼ਮੀਨ ਦੇ ਵਿੱਚ ਪੌਸ਼ਟਿਕ ਤੱਤ ਫਿਕਸ ਹੋ ਚੁੱਕੇ ਨੇ, ਪਿਛਲੇ ਸਾਲਾਂ ਤੋਂ ਆਪਾਂ ਜਿਹੜੇ ਪਾ ਰਹੇ ਹਾਂ ਜਾਂ ਆਪਾਂ ਹੁਣ ਜ਼ਮੀਨ ਦੇ ਵਿੱਚ ਪਾਉਣੇ ਨੇ, ਉਹ ਜੇਕਰ ਆਪਾਂ ਸਾਰੀ ਮਾਤਰਾ ਦੇ ਵਿੱਚ ਮਿਲਣੇ ਸ਼ੁਰੂ ਹੋ ਗਏ ਤਾਂ ਜਿਹੜੇ ਆਪਣੇ ਝੋਨੇ ਦੀ ਫਸਲ ਦੀ ਚੰਗੀ ਫੁਟਾਰ ਹੋਵੇਗੀ, ਚੰਗੀ ਗਰੋਥ ਹੋਵੇਗੀ। ਕਿਉਂਕਿ ਜਿਹੜਾ ਕਿਸਾਨ ਵੀਰੋ ਪੀਐਚ ਲੈਵਲ ਜੇਕਰ ਆਪਾਂ ਮੰਨੀਏ ਤਾਂ ਜ਼ਮੀਨ ਦਾ 6 ਤੋਂ 7 ਜਿਹੜਾ ਪੀਐਚ ਵਧੀਆ ਆਪਾਂ ਆਪਣਾ ਦੂਜਾ ਮੰਨਿਆ ਜਾਂਦਾ ਹੈ, ਕਿਉਂਕਿ 6-7 ਪੀਐਚ, ਜਿੰਨਾ ਆਪਣਾ ਪੀਐਚ ਜ਼ਿਆਦਾ ਹੋਵੇਗਾ, ਓਨਾ ਹੀ ਜਿਹੜਾ ਆਪਣੇ ਜਿਹੜੀ ਖਾਦਾਂ ਦੀ ਜਿਹੜੀ ਆਪਾਂ ਖਾਦਾਂ ਚਾਹੇ ਪਾਈ ਆਉਣੇ ਆ, ਤਾਂ ਉਹਨਾਂ ਜਿਹੜਾ ਆਪਾਂ ਨੂੰ ਜਿਹੜਾ ਲਾਭ ਬਹੁਤ ਘੱਟ ਦੇਖਣ ਨੂੰ ਮਿਲੇਗਾ। ਤੇ ਬਾਕੀ ਕਿਸਾਨ ਵੀਰੋ, ਆਪਾਂ ਨੂੰ ਜਾਣੀ ਕਿ 40-50 ਦਿਨ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਇਨਸੈਕਟੀਸਾਈਡ ਜਾਂ ਉੱਲੀ ਨਾਸ਼ਕ ਆਪਾਂ ਨੂੰ ਝੋਨੇ ਦੇ ਵਿੱਚ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਤਾਂ ਅੱਜ ਕਿਸਾਨ ਵੀਰੋ, ਜੇ ਆਪਣੇ ਜ਼ਮੀਨਾਂ ਦਾ ਪੀਐਚ ਜ਼ਿਆਦਾ ਹੈ ਤਾਂ ਇਹਦੇ ਵਾਸਤੇ ਕਿਸਾਨ ਵੀਰੋ ਆਪਾਂ ਇਹ ਜਿਹੜਾ ਆਪਾਂ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਇਹਦੇ ਆਪਣੇ ਕਾਫੀ ਫਾਇਦੇ ਨੇ ਆਪਣੀ ਜ਼ਮੀਨ ਨੂੰ, ਜਿਨ੍ਹਾਂ ਦੀਆਂ ਆਪਣੇ ਕਿਸਾਨ ਵੀਰਾਂ ਜੜ੍ਹਾਂ ਜਿੱਥੇ ਪਾਣੀ ਜ਼ਿਆਦਾ ਖੜ੍ਹਦਾ, ਜੜ੍ਹਾਂ ਕਾਲੀਆਂ ਹੋ ਚੁੱਕੀਆਂ ਨੇ, ਉੱਥੇ ਵੀ ਜਾਣੀ ਕਿ ਇੱਕ ਉੱਲੀ ਤੌਰ ਤੇ ਵੀ ਕੰਮ ਕਰਦਾ, ਇਨਸੈਕਟੀਸਾਈਡ ਤੌਰ ਤੇ ਵੀ ਕੰਮ ਕਰਦਾ ਤੇ ਜਿਹੜਾ ਆਪਣੀ ਜ਼ਮੀਨ ਦੇ ਪੀਐਚ ਲੈਵਲ ਨੂੰ ਵੀ ਘੱਟ ਕਰਦਾ। ਇਸ ਵਾਸਤੇ ਕਿਸਾਨ ਵੀਰੋ, ਤੁਸੀਂ ਕੀ ਕਰਨਾ, ਜਦੋਂ ਆਪਾਂ ਦੂਜੀ ਯੂਰੀਆ ਪਾਉਣੀ ਹੈ, ਤੁਸੀਂ ਯੂਰੀਆ ਦੇ ਨਾਲ ਵੀ ਪਾ ਸਕਦੇ ਹੋ, ਤਾਂ ਤੁਸੀਂ ਆਪਣੇ ਨੂੰ ਪਾਣੀ ਦੇ ਨਾਲ ਵੀ ਆਪਣਾ ਚਲਾ ਸਕਦੇ ਹੋ। ਜਦੋਂ ਆਪਾਂ ਕਿਸਾਨ ਦੂਜੀ ਯੂਰੀਆ ਪਾਉਣੀ ਹੈ, ਇਹਦੇ ਵਾਸਤੇ ਆਪਾਂ ਕਿਲੋ ਤੋਂ 1.5 ਕਿਲੋ ਆਪਾਂ ਚਿੱਟੀ ਫਟਕੜੀ ਲੈਣੀ ਹੈ, ਜਿਹਦਾ ਜਿਹੜਾ ਫਾਰਮੂਲਾ ਐਲੂਮੀਨੀਅਮ ਪੋਟਾਸ਼ੀਅਮ ਸਲਫੇਟ ਹੁੰਦਾ। ਜਿਹੜਾ ਇਹਦੇ ਵਿੱਚ ਐਲੂਮੀਨੀਅਮ ਹੁੰਦਾ, ਇਹ ਜਿਹੜਾ ਆਪਣੇ ਜ਼ਮੀਨ ਦੇ ਪੀਐਚ ਲੈਵਲ ਨੂੰ ਘੱਟ ਕਰਦਾ, ਬਹੁਤ ਜਲਦੀ ਦੇ ਨਾਲ ਘੱਟ ਕਰਦਾ। ਜਿਹੜਾ ਆਪਣਾ ਸਲਫੇਟ, ਜਿਹਨੂੰ ਆਪਾਂ ਸਲਫਰ ਕਹਿੰਦੇ ਆ, ਇਹ ਹੌਲੀ ਹੌਲੀ ਜਿਹੜਾ ਆਪਣਾ ਜ਼ਮੀਨ ਦੇ ਵਿੱਚ ਕੰਮ ਕਰਦਾ ਰਹਿੰਦਾ। ਇਹਦੇ ਕਿਸਾਨ ਵੀਰੋ ਜਿਹੜੇ ਕਰ ਪਾਉਣ ਦੇ ਫਾਇਦੇ, ਜਿਹੜਾ ਆਪਣਾ ਜ਼ਮੀਨ ਦਾ ਪੀਐਚ ਲੈਵਲ ਘਟਣਾ ਸ਼ੁਰੂ ਹੋ ਜਾਂਦਾ, ਜਿੰਨੇ ਵੀ ਆਪਣੇ ਜ਼ਮੀਨ ਦੇ ਵਿੱਚ ਫਿਕਸ ਹੋ ਚੁੱਕੇ ਤੱਤ ਨੇ, ਚਾਹੇ ਫਾਸਫੋਰਸ ਹੈ, ਜ਼ਿੰਕ ਹੈ, ਪੋਟਾਸ਼ ਹੈ, ਉਹ ਜਿਹੜੇ ਆਪਣੇ ਜਿਹੜੇ ਪੌਦੇ ਨੂੰ ਮਿਲਣੇ ਸ਼ੁਰੂ ਹੋ ਜਾਂਦੇ, ਜਿਹਦੇ ਨਾਲ ਆਪਣਾ ਬੂਟੇ ਦੀ ਚੰਗੀ ਫੁਟਾਰ ਹੁੰਦੀ ਹੈ, ਚੰਗੀ ਗਰੋਥ ਹੁੰਦੀ ਹੈ। ਇਹ ਕਿਸਾਨ ਵੀਰੋ, ਜਿਹੜੀ ਆਪਣੀ ਚਿੱਟੀ ਫਟਕੜੀ ਹੈ, ਇਹ ਆਪਾਂ ਇਨਸੈਕਟੀਸਾਈਡ ਤੌਰ ਤੇ ਵੀ ਕੰਮ ਕਰਦੀ ਹੈ। ਆਪਣੀ ਜਿਹੜੀ ਉੱਲੀ ਨਾਸ਼ਕ, ਜਿਹੜੀ ਆਪਣੀਆਂ ਝੋਨੇ ਦੀਆਂ ਜੜ੍ਹਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਉੱਲੀ ਆਉਂਦੀ, ਜੇ ਆਪਣੇ ਕਿਸਾਨ ਵੀਰ ਜਿਵੇਂ ਆਪਣੇ 1263 ਪਾਉਂਦੇ ਨੇ, ਉਹਦੇ ਥਾਂ ਤੇ ਕਿਸਾਨ ਵੀਰ ਤੁਸੀਂ ਇੱਕ ਪਾਸੇ ਫਟਕੜੀ ਪਾ ਕੇ ਦੇਖ ਲਓ, ਇੱਕ ਪਾਸੇ 1263 ਪਾ ਕੇ ਦੇਖ ਲਓ ਤੇ ਤੁਹਾਨੂੰ ਆਪਣੇ ਜਿਹੜੇ ਰਿਜ਼ਲਟ ਤੁਹਾਨੂੰ ਦਿਖਣੇ ਸ਼ੁਰੂ ਹੋ ਜਾਣਗੇ। ਕਿਉਂਕਿ ਕਿਸਾਨੋ, ਜੇ ਚਿੱਟੀ ਫਟਕੜੀ ਦਾ ਬਹੁਤ ਜ਼ਿਆਦਾ ਆਪਣੀ ਜ਼ਮੀਨ ਦੇ ਵਿੱਚ, ਇਹ ਆਪਾਂ ਉਹਨਾਂ ਜ਼ਮੀਨਾਂ ਦੇ ਵਿੱਚ ਪਾਉਣਾ ਜਿਸ ਜ਼ਮੀਨ ਦਾ ਜਿਹੜਾ ਪੀਐਚ ਲੈਵਲ 7 ਤੋਂ ਉੱਪਰ ਹੈ। ਕਿਉਂਕਿ ਜਦੋਂ ਆਪਣਾ ਪੀਐਚ ਲੈਵਲ ਜ਼ਿਆਦਾ ਹੋਵੇਗਾ ਤੇ ਜਿਹੜੇ ਆਪਣੀ ਜ਼ਮੀਨ ਦੇ ਵਿੱਚ ਜਿਹੜੇ ਫਿਕਸ ਹੋ ਚੁੱਕੇ ਤੱਤ ਆਪਣੀ ਜ਼ਮੀਨ ਨੂੰ, ਜਿਹੜੇ ਆਪਣੇ ਬੂਟੇ ਨੂੰ ਮਿਲਣੇ ਆਪਣੇ ਅਵੇਲੇਬਲ ਨਹੀਂ ਹੁੰਦੇ। ਇਸ ਕਰਕੇ ਆਪਾਂ ਜਿਨ੍ਹਾਂ ਦਾ ਪੀਐਚ ਲੈਵਲ ਜ਼ਿਆਦਾ ਹੁੰਦਾ, ਉਹਨਾਂ ਨੂੰ ਹੀ ਆਪਾਂ ਜਿਹੜੀ ਫਟਕੜੀ, ਚਿੱਟੀ ਫਟਕੜੀ ਆਪਾਂ ਪਾਉਣੀ ਹੈ। ਇਸ ਕਰਕੇ ਕਿਸਾਨ ਵੀਰੋ, ਇਹ ਆਪਣੇ ਇਨਸੈਕਟੀਸਾਈਡ ਤੌਰ ਤੇ ਵੀ ਕੰਮ ਕਰਦੀ ਹੈ, ਉੱਲੀ ਨਾਸ਼ਕ ਤੌਰ ਤੇ ਵੀ ਕੰਮ ਕਰਦੀ ਹੈ ਤੇ ਜਿਹੜੀ ਆਪਣੀ ਜ਼ਮੀਨ ਦਾ ਪੀਐਚ ਲੈਵਲ ਨੂੰ ਵੀ ਆਪਾਂ ਘੱਟ ਕਰਨ ਦੇ ਵਿੱਚ ਆਪਣੀ ਸਹਾਇਤਾ ਕਰਦੀ ਹੈ। ਇਹ ਆਪਾਂ ਕਿਲੋ ਤੋਂ 1.5 ਕਿਲੋ ਆਪਾਂ ਆਪਣੇ ਯੂਰੀਆ ਦੇ ਵਿੱਚ ਚੰਗੀ ਤਰ੍ਹਾਂ ਬਰੀਕ ਕਰਕੇ, ਮਿਕਸ ਕਰਕੇ ਆਪਾਂ ਛੱਟਾ ਦੇ ਦੇਣਾ। ਜਾਂ ਜੇ ਤੁਸੀਂ ਪਾਣੀ ਦੇ ਨਾਲ ਚਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਤਾਂ ਵੀ 1 ਕਿਲੋ ਤੋਂ 1.5 ਕਿਲੋ ਜਦੋਂ ਆਪਣੇ ਖੇਤ ਦੇ ਵਿੱਚ ਪਾਣੀ ਆਪਾਂ ਲਾਉਣਾ ਤਾਂ ਤੁਸੀਂ ਨੱਕੇ ਅੱਗੇ ਰੱਖ ਦਿਓ ਕਿਸੇ ਕੱਪੜੇ ਦੇ ਵਿੱਚ ਪਾ ਕੇ, ਉਹਦੇ ਨਾਲ ਹੌਲੀ ਹੌਲੀ ਘੁਲ ਕੇ ਆਪਣੇ ਜਿਹੜੀ ਜ਼ਮੀਨ ਦੇ ਵਿੱਚ ਜਾਂਦਾ ਰਹੇ। ਜਿੰਨੀਆਂ ਵੀ ਆਪਣੇ ਜ਼ਮੀਨ ਦੇ ਵਿੱਚ ਜੜ੍ਹਾਂ ਦੀਆਂ ਬਿਮਾਰੀਆਂ, ਚਾਹੇ ਕਿਸੇ ਆਪਣੇ ਕਿਸਾਨ ਵੀਰ ਦੇ ਜਿਹੜੇ ਜੜ੍ਹਾਂ ਕਾਲੀਆਂ ਹੋਣ ਦੀ ਦਿੱਕਤ ਹੁੰਦੀ ਹੈ, ਉਹਦੇ ਵਿੱਚ ਵੀ ਕਿਸਾਨ ਵੀਰੋ ਇਹ ਆਪਣਾ ਕਾਫੀ ਵੱਡਾ ਜਿਹੜਾ ਆਪਾਂ ਨੂੰ ਫਾਇਦਾ ਦੇਖਣ ਨੂੰ ਮਿਲਦਾ। ਇਹ ਆਂਦੀ ਡੋਜ਼ ਆਪਾਂ ਕਿਸਾਨ ਵੀਰੋ ਕਿਲੋ ਤੋਂ 1.5 ਕਿਲੋ ਲੈਣਾ ਤੇ ਆਪਾਂ ਕਿੰਨੇ ਦਿਨ ਝੋਨੇ ਤੱਕ ਪਾ ਸਕਦੇ ਹਾਂ? ਇਹ ਕਿਸਾਨ ਵੀਰੋ ਆਪਾਂ 15 ਦਿਨ ਤੋਂ, ਯਾਨੀ ਕਿ ਝੋਨੇ ਤੋਂ ਲਵਾਈ ਤੋਂ 15 ਦਿਨ ਤੋਂ ਲੈ ਕੇ 30-32 ਦਿਨ ਤੱਕ ਆਪਾਂ ਆਪਣੀ ਫਸਲ ਦੇ ਵਿੱਚ ਇਹ ਫਟਕੜੀ ਦਾ ਆਪਾਂ ਵਰਤੋਂ ਕਰ ਸਕਦੇ ਹਾਂ। ਬਾਕੀ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਇਨਸੈਕਟੀਸਾਈਡ ਜਾਂ ਉੱਲੀ ਨਾਸ਼ਕ ਆਪਾਂ ਨੂੰ ਕਿਸਾਨ ਵੀਰੋ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਤਕਰੀਬਨ ਜੇਕਰ ਆਪਾਂ ਦੇਖੀਏ ਤਾਂ 40, 45, 50 ਦਿਨ ਤੱਕ ਕਿਸੇ ਵੀ ਉੱਲੀ ਨਾਸ਼ਕ ਜਾਂ ਆਪਣੀ ਇਨਸੈਕਟੀਸਾਈਡ ਪਾਉਣ ਦੀ ਜ਼ਰੂਰਤ ਨਹੀਂ। ਉਸ ਤੋਂ ਬਾਅਦ ਫਿਰ ਆਪਾਂ ਸਪਰੇਅ ਕਰ ਸਕਦੇ ਹਾਂ। ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਆਉਂਦੀ, ਜਿਹਦੇ ਵਿੱਚ ਆਪਾਂ ਗੋਭ ਸਮੇਂ ਫਿਰ ਆਪਾਂ ਉੱਲੀ ਨਾਸ਼ਕ ਦੀ ਆਪਾਂ ਸਪਰੇਅ ਵਿੱਚ ਐਡ ਕਰ ਸਕਦੇ ਹਾਂ। ਤੇ ਬਾਕੀ ਕਿਸਾਨ ਵੀਰੋ, ਜਿਹੜੇ ਇਹਦਾ ਚਿੱਟੀ ਫਟਕੜੀ ਪਾਉਣ ਦਾ ਆਪਾਂ ਨੂੰ ਬਹੁਤ ਵਧੀਆ ਫਾਇਦਾ, ਤਕਰੀਬਨ ਜੇਕਰ ਆਪਾਂ ਖਰਚਾ ਮੰਨੀਏ ਤਾਂ 40-45 ਰੁਪਏ ਦੇ ਵਿੱਚ ਆਪਣਾ ਇੱਕ ਕਿੱਲੇ ਦਾ ਖਰਚਾ ਆਉਣਾ ਹੈ। ਤੇ ਇੱਕ ਇਸ 40-45 ਦੇ ਖਰਚੇ ਦੇ ਨਾਲ ਆਪਾਂ ਨੂੰ ਕਿਸਾਨ ਵੀਰੋ ਆਪਾਂ ਨੂੰ ਬਹੁਤ ਵਧੀਆ ਆਪਾਂ ਨੂੰ ਜਿਹੜਾ ਦੇਖਣ ਨੂੰ ਲਾਭ ਮਿਲੇਗਾ, ਆਪਣੇ ਜਿਹੜਾ ਝੋਨਾ ਚੰਗਾ ਵਧੀਆ ਫੁਟਾਰਾ ਕਰੇਗਾ। ਤੁਸੀਂ ਜੇਕਰ ਨਹੀਂ ਪਾਉਂਦੇ ਤਾਂ ਇੱਕ ਕਿੱਲੇ ਦੇ ਵਿੱਚ ਆਪਣਾ ਤਜਰਬਾ ਜ਼ਰੂਰ ਕਰਕੇ ਆਪਣਾ ਦੇਖਿਆ ਜੇ, ਤੁਹਾਨੂੰ ਕਿੰਨਾ ਜਿਹੜਾ ਆਪਣਾ ਝੋਨੇ ਦੇ ਵਿੱਚ ਫਰਕ ਨਜ਼ਰ ਆਉਂਦਾ। ਬਾਕੀ ਇਹ ਜਿਹੜੀਆਂ ਜ਼ਮੀਨਾਂ ਦਾ ਪੀਐਚ ਲੈਵਲ ਜ਼ਿਆਦਾ ਹੈ, ਜਿਹੜੀਆਂ ਜ਼ਮੀਨਾਂ ਐਲਕਲਾਈਨ ਨੇ, ਯਾਨੀ ਕਿ 7 ਤੋਂ ਉੱਪਰ ਜਿਹੜਾ ਪੀਐਚ ਹੈ, ਉਸ ਜ਼ਮੀਨ ਦੇ ਵਿੱਚ ਹੀ ਆਪਾਂ ਇਹ ਯੂਜ਼ ਕਰਨਾ ਹੈ। ਤਕਰੀਬਨ ਜੇਕਰ ਮੰਨੀਏ ਤਾਂ 6-7 ਜਿਹੜਾ ਆਪਾਂ ਇੱਕ ਵਧੀਆ ਪੀਐਚ ਮੰਨਦੇ ਹਾਂ ਜ਼ਮੀਨ ਦੇ ਆਪਣੇ ਸੁਧਾਰ ਵਾਸਤੇ, ਚੰਗੀ ਜਿਹੜਾ ਆਪਣਾ ਫਸਲ ਦੇ ਵਾਸਤੇ। ਤਾਂ ਜਿਹੜੀ ਜ਼ਮੀਨਾਂ ਦਾ ਤਕਰੀਬਨ ਦੇਖੀਏ ਤਾਂ ਬਹੁਤੀਆਂ ਜ਼ਮੀਨਾਂ ਜਿਹੜਾ ਪੀਐਚ ਹੈ ਆਪਣਾ ਇਹ ਤਕਰੀਬਨ 7 ਤੋਂ ਉੱਪਰ ਜਾ ਚੁੱਕਾ, ਜਿਹਦੇ ਨਾਲ ਜਿਹੜੇ ਆਪਣੇ ਝੋਨੇ ਨੂੰ ਖਾਦਾਂ ਪਾਉਣ ਦੇ ਬਾਵਜੂਦ ਵੀ ਜਿਹੜੇ ਆਪਾਂ ਝੋਨਾ ਚੰਗੀ ਫੁਟਾਰ ਨਹੀਂ ਕਰਦਾ। ਬਾਕੀ ਤੁਸੀਂ ਇੱਕ ਕਿੱਲੇ ਦੇ ਵਿੱਚ ਆਪਣਾ ਟਰਾਇਲ ਕਰਕੇ ਜ਼ਰੂਰ ਦੇਖਿਆ ਜੇ, ਤੁਸੀਂ ਨਹੀਂ ਪਾਉਂਦੇ ਤਾਂ ਵੀ ਇੱਕ ਕਿੱਲੇ ਦੇ ਵਿੱਚ ਤੁਸੀਂ ਪਾ ਕੇ ਆਪਣਾ ਤਜਰਬਾ ਜ਼ਰੂਰ ਕਰਿਆ ਜੇ, ਤੁਹਾਨੂੰ ਜਿਹੜਾ ਆਪਾਂ ਨੂੰ ਫਰਕ, ਤੁਹਾਨੂੰ ਲਾਭ ਜ਼ਰੂਰ ਮਿਲੇਗਾ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।